ਦੇਖੋ ਜੀ, ਜਿਹੜੇ ਕਹਿੰਦੇ ਨਾ ਵੀ ਔਰਤਾਂ ਵਿਹਲੀਆਂ ਹਨਾ, ਇੰਨੇ ਭਾਂਡੇ ਹੋ ਗਏ ਇਕੱਲੀ ਰੋਟੀ ਰੋਟੀ ਵਾਲੇ। ਇੰਨੇ ਤਾਂ ਮੈਨੂੰ ਲੱਗਦਾ ਵਿਆਹ ਵਾਲਿਆਂ ਦੇ ਘਰੇ ਵੀ ਨਹੀਂ ਹੁੰਦੇ ਹੋਣੇ। ਇਹਨਾਂ ਨੂੰ ਹੁਣ ਆਪਾਂ ਕਰਦੇ ਹਾਂ ਸਾਫ਼। ਤੇ ਇੱਧਰ ਆਪਾਂ ਅਦਰਕ ਆ ਜਿਹੜਾ ਸੁਕਾ ਕੇ ਰੱਖਿਆ, ਨਾਲ ਹਲਦੀ, ਇਹਦਾ ਬਣਾਵਾਂਗੇ ਸਬਜ਼ੀ ਵਾਲਾ ਮਸਾਲਾ। ਤੇ ਭਾਂਡੇ ਧੋਣ ਲਈ ਪਾਣੀ ਹੈ ਜਿਹੜਾ ਗਰਮ ਹੋ ਚੁੱਕਾ ਹੈ। ਇੱਧਰ ਟੀਵੀ ਤੇ ਚੱਲ ਰਿਹਾ ਸੀ ਸੀਰੀਅਲ, ਮੈਂ ਕਿਹਾ ਰੋਟੀ ਖਾਂਦੇ ਖਾਂਦੇ ਚੱਲ ਦੇਖ ਲਈਏ। ਤੇ ਇੱਧਰ ਦੇਖ ਰਹੇ ਨੇ ਪਿਓ ਪੁੱਤ ਮੋਬਾਈਲ, एक से एक छुपा हुआ है।
तुम यहाँ क्या कर रहे हो?
ਅੱਜ ਆਇਆ ਭਾਈ ਫਿਲਟਰ ਸਹੀ ਕਰਨ ਵਾਲਾ ਭਾਈ, ਆਪਾਂ ਚੇਂਜ ਕਰਵਾਇਆ ਫਿਲਟਰ। ਦੇਖੋ, ਬਲੂ ਸੈੱਲ ਦਾ ਇੱਕ ਤਾਰ ਟੁੱਟੀ ਪਈ ਸੀਗੀ, ਉਹ ਚੇਂਜ ਕਰਵਾ ਲਈ। ਤੇ ਦੇਖੋ, ਹੁਣ ਆਪਾਂ ਕਰਨ ਲੱਗੇ ਹੋਏ ਆ ਸਫਾਈ। ਤੇ ਇਹ ਫਿਲਟਰ ਆ ਜਿਹੜਾ ਕੱਢ ਕੇ ਚੇਂਜ ਕਰਕੇ ਗਿਆ ਭਾਈ। ਤੇ ਕਹਿੰਦੇ ਵੀ ਸਾਲ ਬਾਅਦ ਜਿਹੜੇ ਅੰਦਰਲੇ ਫਿਲਟਰ ਹੁੰਦੇ ਆ ਨਾ ਇਹਦੇ, ਚੇਂਜ ਕਰਵਾ ਲੈਣੇ ਚਾਹੀਦੇ ਆ। ਆਹ ਵਾਲਾ ਫਿਲਟਰ ਹੁੰਦਾ ਜਿਹੜਾ ਨੀਚੇ ਵਾਲਾ, ਇਹ ਸਾਲ ਬਾਅਦ ਚੇਂਜ ਕਰਵਾਉਣਾ ਚਾਹੀਦਾ। ਚੱਲਦਾ ਤਾਂ ਰਹਿੰਦਾ ਆਪਣੇ, ਪਰ ਇਹਦੇ ਵਿੱਚ ਜਿਹੜਾ ਪੀਐਚ ਆ ਪਾਣੀ ਦਾ ਨਾ, ਉਹ ਨਹੀਂ ਸਹੀ ਰਹਿੰਦਾ। ਆ ਭਾਈ ਜਿਹਦੀ ਬਹੁਤ ਚਿਰ ਤੋਂ ਉਡੀਕ ਸੀ, ਇਹ ਵਾਲੀ ਚੀਜ਼ ਆਪਣੀ ਪਹੁੰਚ ਚੁੱਕੀ ਹੈ। ਟੈਂ ਟੈਂ ਟੈਂ, ਇਹਦੀ ਓਪਨਿੰਗ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਠੀਕ ਹੈ ਜੀ, ਚਲੋ ਬਾਈ, ਕਰੋ ਓਪਨਿੰਗ। ਇਹਦੀ ਵੇਟ ਆਪਾਂ ਨੂੰ ਬਹੁਤ ਚਿਰ ਦੀ ਸੀਗੀ, ਕਿਉਂਕਿ ਭੈਣ ਭਰਾਵਾਂ ਦੇ ਮੈਸੇਜ ਆ ਜਿਹੜੇ ਆਉਂਦੇ ਸੀ ਵੀ ਜਦੋਂ ਤੁਹਾਡੀ ਵੀਡੀਓ ਦੇਖਦੇ ਆ ਨਾ, ਵੀ ਆਵਾਜ਼ ਆ ਜਿਹੜੀ ਵਿੱਚੋਂ ਕੱਟੀ ਜਾਂਦੀ ਹੈ। ਤੇ ਫਾਈਨਲੀ ਆਪਾਂ ਮੈਕ ਆ ਜਿਹੜਾ ਮੰਗਾ ਲਿਆ। ਇਹ ਹੈਗਾ ਡਿਜੀਟੈਕ ਦਾ ਮੈਕ 006 ਪ੍ਰੋ। ਤੇ ਹੁਣ ਆਪਾਂ ਇਹਨੂੰ ਲਾ ਕੇ ਹੀ ਵੀਡੀਓ ਬਣਾਇਆ ਕਰਾਂਗੇ। ਆਪਾਂ ਪਾ ਰਹੇ ਹਾਂ ਇੰਟਰਲੌਕ ਮਸ਼ੀਨ ਦੇ ਵਿੱਚ ਧਾਗੇ। ਤੇ ਚਾਹ ਚੂਹ ਆਪਾਂ ਪਹਿਲਾਂ ਬਣਾ ਆਏ ਸੀ ਤੇ ਬਾਹਰ ਪੈ ਰਿਹਾ ਮੀਂਹ। ਮੈਂ ਕਿਹਾ ਚਲੋ ਪਹਿਲਾਂ ਆਹ ਮਸ਼ੀਨ ਦਾ ਕੰਮ ਨਿਬੇੜ ਕੇ ਰੱਖ ਦਈਏ ਨਾ, ਕੁਛ ਸੂਟ ਪਏ ਸੀ ਇੰਟਰਲੌਕ ਕਰਨ ਵਾਲੇ। ਮੈਂ ਕਿਹਾ ਚੱਲ ਫਿਰ ਆਪਾਂ ਇਹ ਕਰ ਲਾਂਗੇ। ਅੱਜ ਆਪਾਂ ਡਾਲ ਰਹੇ ਹਾਂ ਜੀ। ਪਤੀ ਦੇਵ ਲੈ ਕੇ ਆਏ ਮੂਲੀਆਂ ਤੇ ਆਪਾਂ ਬਣਾ ਰਹੇ ਹਾਂ ਮੂਲੀਆਂ ਦੀ ਸਬਜ਼ੀ। ਇੱਧਰ ਆਪਾਂ ਭਿਉਂ ਤੇ ਪੌਣੇ ਧੋਣ ਵਾਸਤੇ ਤੇ ਬਾਬਾ ਜੀ ਨੂੰ ਕਰਦੇ ਹਾਂ ਧੂਫ ਬੱਤੀ। तो हम कर रहे हैं ਵਲੌਗਿੰਗ।
ਫਿਰ ਆਪਾਂ ਕੱਟੇ ਸੂਟ, ਕਟਿੰਗ ਤੇ ਸਟਿਚਿੰਗ ਦੀ ਪਾਈ ਵੀਡੀਓ। ਇਹ ਰਹੀਆਂ ਹਮਾਰੀਆਂ ਰਜਾਈਆਂ, ਪਾ ਤੇ ਭਾਈ ਸੁੱਕਣੇ ਤੇ ਢੋਲੀਆਂ ਆਪਾਂ ਰੱਖਤੀਆਂ ਦੁੱਧ ਵਾਲੀਆਂ, ਸੁੱਕਣੀਆਂ ਪਾਤੀਆਂ। ਤੇ ਇਹ ਅਦਰਕ ਆਪਾਂ ਸੁਕਾਇਆ ਸਬਜ਼ੀ ਦਾ ਮਸਾਲਾ ਬਣਾਉਣ ਲਈ। ਤੇ ਰਮਨੀਕ ਦੀ ਡਿੱਗ ਪਈ ਸੌਕਸ, ਇਹਨੂੰ ਚੱਕੀਏ। ਤੇ ਆਪਾਂ ਦੇਖਦੇ ਆ ਕਾਕੂ ਜੀ ਕੀ ਕਰ ਰਿਹਾ ਬਾਹਰ। ਤੇ ਆਪਾਂ ਲੈ ਰਹੇ ਹਾਂ ਟੋਪੀ, ਕਿਉਂਕਿ ਠੰਡ ਹੋ ਗਈ ਭਾਈ। This is ਕੰਬਲ। ਅੱਗ ਮਚਾ ਰਿਹਾ ਹੈ ਕੂੜੇ ਨੂੰ। मुंह पे 12 क्यों बजाए हैं बेटा जी ने? ਓ ਬੇਟਾ ਜੀ, ਬੇਟਾ ਜੀ, ਅੱਖਾਂ ਤੋਂ ਟੋਪੀ ਨਹੀਂ ਉਤਾਰਦੇ? ਉਤਾਰ ਲਈ, ਚਲੋ ਬਸ ਬੰਦ ਕਰ ਦੋ। ਅਸੀਂ ਜਾ ਰਹੇ ਹਾਂ ਮਾਂ ਪੁੱਤ ਅੰਦਰ। ਤੇ ਬੇਬੀ, ਚੰਦ ਹਲੇ ਵੀ ਦੀਂਹਦਾ ਹੈ ਨਾ। ਚਲੋ ਜੀ, ਇਹ ਹੈਗੇ ਧੋਣ ਵਾਲੇ ਕੱਪੜੇ ਜੋ ਕਿ ਅਸੀਂ